ਉਹ ਐਡਾ ਵੱਡਾ ਸੋਲਜਰ ਸੀ, ਐਡਾ ਵੱਡਾ ਸਿਪਾਹੀ ਸੀ ਕਿ ਵੀ ਪਾਕਿਸਤਾਨ ਨੇ ਉਹਨਾਂ ਦੀ ਜਿਹੜੀ ਲਾਸ਼ ਜਦੋਂ ਉਹਨਾਂ ਦੇ ਹੱਥ 'ਚ ਆ ਗਈ ਸੀ 47 'ਚ, ਤਾਂ ਉਹ ਕਈ ਦਿਨ ਮੁਜ਼ੱਫਰਾਬਾਦ ਟੰਗੀ ਰੱਖੀ ਵਿਖਾਉਣ ਨੂੰ ਕਿ ਆਹ ਮਾਰਿਆ ਪਿਆ ਤੁਹਾਡਾ ਸ਼ੇਰ। ਇਹਨੂੰ ਭਾਈ ਫੌਜੀ ਚੌਂਕ ਨਾ ਆਖੋ, ਇਹ ਫੌਜੀ ਚੌਂਕ ਤੋਂ ਕਿਤੇ ਅੱਗੇ ਆ। ਅਗਲੀ ਪੀੜ੍ਹੀ ਨੂੰ ਗਿਆਨ ਦੀ ਇੰਨੀ ਘਾਟ ਆ ਆਪਦੇ ਇਤਿਹਾਸ ਦੀ। ਅੱਜ ਸਵੇਰੇ ਅਸੀਂ ਆਉਂਦੇ ਪਏ ਸੀ ਇੱਥੇ, ਕਹਿੰਦੇ ਫੌਜੀ ਚੌਂਕ ਆ ਗਿਆ, ਹਨਾ। ਮੇਰੇ ਨਾਲ ਕਾਰ ਦੇ ਵਿੱਚ ਅੱਜ ਦੀ ਪੀੜ੍ਹੀ ਦੇ ਨੌਜਵਾਨ ਸੀ ਤੇ ਉਹ ਵੀ ਜਿਹੜੇ ਆਪਣੇ ਇਤਿਹਾਸ ਨੂੰ ਜਾਣਦੇ ਆ, ਕੋਈ ਆਏਂ ਨਹੀਂ ਕਿ ਵੀ ਆਮ ਹੀ ਹੋਣ, ਜਿਵੇਂ ਕਿ ਵੀ ਅਨਰੈਡ ਹੋਣ ਜਾਂ ਕਿਵੇਂ ਹੋਣ। ਤੇ ਮੈਂ ਕਿਹਾ ਯਾਰ ਇਹਨੂੰ ਭਾਈ ਫੌਜੀ ਚੌਂਕ ਨਾ ਆਖੋ, ਇਹ ਫੌਜੀ ਚੌਂਕ ਤੋਂ ਕਿਤੇ ਅੱਗੇ ਆ। ਇਹ ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨਿਆਂ ਨੂੰ ਇਸ ਗੱਲ ਦੀ ਜਾਣਕਾਰੀ ਆ। ਇਹ ਜਮਾਂਦਾਰ ਨੰਦ ਸਿੰਘ ਦੇ ਨਾਂ ਤੇ ਬਣਿਆ ਹੋਇਆ ਚੌਂਕ ਆ। ਉਹ ਇੱਥੋਂ ਬਰੇਟੇ ਦੇ ਰਹਿਣ ਵਾਲੇ ਸੀ। ਉਹ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਬਹੁਤ ਗਿਣਤੀ ਦੇ ਉਹਨਾਂ ਫੌਜੀਆਂ ਚੋਂ ਹੈ ਜਿਨ੍ਹਾਂ ਨੂੰ ਇੰਨਾ ਡੈਕੋਰੇਟਡ ਸੀ। ਉਹ ਵਿਕਟੋਰੀਆ ਕ੍ਰਾਸ ਵੀ ਵਿਨਰ ਸੀਗੇ ਤੇ ਉਸ ਤੋਂ ਬਾਅਦ 1947 ਚ ਉਹਨਾਂ ਨੂੰ ਮਹਾਵੀਰ ਚੱਕਰ ਵੀ ਮਿਲਿਆ ਸੀ। ਤੇ ਉਹ ਐਡਾ ਵੱਡਾ ਸੋਲਜਰ ਸੀ, ਐਡਾ ਵੱਡਾ ਸਿਪਾਹੀ ਸੀ ਕਿ ਵੀ ਪਾਕਿਸਤਾਨ ਨੇ ਉਹਨਾਂ ਦੀ ਜਿਹੜੀ ਲਾਸ਼ ਜਦੋਂ ਉਹਨਾਂ ਦੇ ਹੱਥ 'ਚ ਆ ਗਈ ਸੀ 47 'ਚ, ਤਾਂ ਉਹ ਕਈ ਦਿਨ ਮੁਜ਼ੱਫਰਾਬਾਦ ਟੰਗੀ ਰੱਖੀ ਵਿਖਾਉਣ ਨੂੰ ਕਿ ਆਹ ਮਾਰਿਆ ਪਿਆ ਤੁਹਾਡਾ ਸ਼ੇਰ। ਪਰ ਅੱਜ ਉਹਦਾ ਬੁੱਤ, ਹਾਲਾਂਕਿ ਆਪਾਂ ਕਹਿੰਦੇ ਆ ਕਿ ਸਰਕਾਰਾਂ ਪ੍ਰੋਪਗੇਟ ਕਰ ਰਹੀਆਂ, ਪਰ ਆਪਣੇ ਕੋਲੇ ਇੰਨਾ ਸਮਾਂ ਵੀ ਹੈ ਨਹੀਂ ਕਿ ਕੋਈ ਉਹਦਾ ਇਤਿਹਾਸ ਕੱਢ ਕੇ ਪੜ੍ਹ ਸਕੇ। ਤੇ ਸੌਖਾ ਬਹੁਤ ਆ, ਮਤਲਬ ਅੱਜ ਦੇ ਬੱਚੇ ਤਾਂ 2 ਮਿੰਟ 'ਚ ਨਾ ਗੂਗਲ ਕਰਨਾ ਕਿ ਵੀ ਆਹ ਕੌਣ ਸੀ ਬੰਦਾ, ਹਨਾ। ਮੇਰਾ ਖਿਆਲ ਟੋਟਲ ਪ੍ਰੋਸੈਸ 3 ਸੈਕਿੰਡ ਦਾ। ਉਦੋਂ ਬਾਅਦ ਬਠਿੰਡੇ ਵਰਗਾ ਸ਼ਹਿਰ ਜਿਹਦਾ ਤਕਰੀਬਨ ਜੇ 100 ਕਿਲੋਮੀਟਰ ਦਾ ਦਾਇਰਾ ਆਪਾਂ ਲਾ ਲਈਏ, ਮਤਲਬ ਵੱਧ ਤੋਂ ਵੱਧ ਮਲੋਟ ਤੱਕ, ਇੱਧਰੋਂ ਮਲੋਟ ਵੀ ਨਹੀਂ, ਉਦੋਂ ਪਹਿਲਾਂ, ਤੇ ਇੱਧਰੋਂ ਬਰਨਾਲੇ ਤੋਂ ਵੀ ਪਹਿਲਾਂ, ਜੇ 100 ਕਿਲੋਮੀਟਰ ਦਾ ਆਪਾਂ ਗੇੜਾ ਕੱਢ ਦਈਏ ਤਾਂ ਸਿੱਖ ਇਤਿਹਾਸ ਥਾਂ ਥਾਂ ਤੇ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਲੋਕ ਆਪਾਂ ਜਾ ਕੇ ਵੇਖਦੇ ਆ ਜਾਂ ਸਮਝਦੇ ਆ ਜਾਂ ਗੇੜਾ ਕੱਢਦੇ ਆ। ਸੋ ਜਿੱਥੇ ਸਾਡੇ ਤੇ ਹਮਲਾ ਹੋ ਰਿਹਾ, ਜਿੱਥੇ ਸਾਡੇ ਤੇ ਇਹ ਹੋ ਰਿਹਾ ਕਿ ਸਾਡੇ ਸੱਭਿਆਚਾਰ ਨੂੰ ਖੋਹ ਲਿਆ ਜਾ ਰਿਹਾ, ਅਸੀਂ ਉੱਥੇ ਇੰਨੇ ਅਵੇਸਲੇ ਹੋਏ ਵੇ ਆ ਕਿ ਅਸੀਂ ਨਹੀਂ ਜਾ ਪਾ ਰਹੇ। ਹਾਂ, ਸਾਡੇ 'ਚ ਵੀ ਕਮੀ ਹੈ, ਪਰ ਠੀਕ ਆ, ਉਹਦਾ ਸਿੱਖਿਆ ਨਾਲ ਵੀ ਬਹੁਤ ਲੈਣ ਦੇਣ ਆ ਕਿ ਵੀ ਸਾਨੂੰ ਸਿੱਖਿਆ ਕਿੰਜ ਦਿੱਤੀ ਜਾ ਰਹੀ ਹੈ। ਮਾਂ-ਬਾਪ ਇੱਕ ਸਮੇਂ ਤੱਕ ਹੀ ਬੱਚੇ ਨੂੰ ਦੱਸ ਸਕਦੇ ਆ, ਪਰ ਜੇ 7 ਦਿਨਾਂ ਚੋਂ 5 ਦਿਨ, 6 ਦਿਨ ਸਕੂਲ ਉਹ ਚੀਜ਼ਾਂ ਪੜ੍ਹਾਊਗਾ ਜਿਹਦੇ 'ਚ ਆਪਣਾ ਇਤਿਹਾਸ ਹੀ ਹੈ ਨਹੀਂ ਕਿਤੇ, ਜਿੱਥੇ ਇਹ ਨਹੀਂ ਪਤਾ ਕਿ ਦਾਨ ਸਿੰਘ ਕੌਣ ਸੀ, ਜਿੱਥੇ ਇਹ ਨਹੀਂ ਪਤਾ ਕਿ ਵੀ ਕਿਹੜੀਆਂ ਕਿਹੜੀਆਂ ਇੱਥੇ ਜੰਗਾਂ ਹੋਈਆਂ ਸੀ, ਜਿੱਥੇ ਇਹ ਨਹੀਂ ਪਤਾ ਕਿ ਵੀ ਬਠਿੰਡੇ ਵਾਲਾ ਰੂਟ ਹਮਲਾਵਰਾਂ ਨੇ 12ਵੀਂ ਜਾਂ 13ਵੀਂ ਸਦੀ ਤੋਂ ਬਾਅਦ ਲੈਣਾ ਕਿਉਂ ਬੰਦ ਕਰਤਾ ਸੀ। ਮੇਰਾ ਖਿਆਲ 90%, 95% ਲੋਕਾਂ ਨੂੰ ਇਹ ਨਹੀਂ ਪਤਾ ਕਿ ਵੀ ਹਮਲਾਵਰ 12ਵੀਂ 13ਵੀਂ ਸਦੀ ਤੱਕ ਤਾਂ ਬਠਿੰਡੇ ਵਿੱਚ ਦੀ ਗਏ, ਉਦੋਂ ਇਹਨੂੰ ਭਾਰਤ ਦਾ ਜਾਂ ਹਿੰਦ ਦਾ ਦਰਵਾਜ਼ਾ ਕਿਹਾ ਜਾਂਦਾ ਸੀ, ਇਬਨ ਬਟੂਟਾ ਲਿਖਦਾ ਹੈ। ਤੇ ਇਹ ਉਦੋਂ ਬਾਅਦ ਉਹ ਹਮਲਾਵਰ ਹੋਣੇ ਕਿਉਂ ਬੰਦ ਹੋ ਗਏ? ਕਿਉਂਕਿ ਇੱਥੇ ਬਹੁਤ ਵੱਡੀ ਜੰਗਾਂ ਹੋਈਆਂ ਤੇ ਤੈਮੂਰ ਨੂੰ ਬਹੁਤ ਵੱਡਾ ਟਾਕਰਾ ਦਿੱਤਾ ਗਿਆ। ਇੱਥੇ ਤੈਮੂਰ ਨੂੰ ਐਡਾ ਵੱਡਾ ਟਾਕਰਾ ਦਿੱਤਾ ਗਿਆ ਕਿ ਥੇੜੀ ਜਿਹੜੀ ਬਣਿਆ ਪਿੰਡ ਹੈਗਾ, ਉਹ ਇਸੇ ਨਾਂ ਤੇ ਹੈ ਕਿ ਉਹਦੇ ਥੇਹ ਲਾਤੀ ਸੀ ਉਹਨੇ ਮਾਰ ਮਾਰ ਕੇ ਇੱਥੋਂ ਦੀਆਂ ਟ੍ਰਾਈਬਸ।
ਸੋ ਉਦੋਂ ਬਾਅਦ ਕੋਈ ਵੀ ਹਮਲਾਵਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇੱਧਰੋਂ ਟੱਪਾਂ, ਉਹ ਹਮੇਸ਼ਾ ਉਹਨਾਂ ਨੇ ਰੂਟ ਹੀ ਬਦਲ ਲਿਆ ਆਪਦੇ ਅਟੈਕ ਦਾ। ਸੋ ਇਤਿਹਾਸ ਤੋਂ ਆਪਾਂ ਦੂਰ ਹੋ ਰਹੇ ਹਾਂ, ਆਪਾਂ ਆਪਦੀ ਗੁਰਬਾਣੀ ਤੋਂ ਦੂਰ ਹੋ ਰਹੇ ਹਾਂ, ਸਾਰੀਆਂ ਚੀਜ਼ਾਂ ਤੋਂ ਦੂਰ ਹੋ ਰਹੇ ਹਾਂ। ਪਰ ਮਸਲਾ ਹੈ ਕਿੱਥੇ? ਕਿ ਸਾਰਾ ਕੁਝ ਹੀ ਸਾਡੇ 'ਚ ਹੀ ਨੁਕਸ ਹੋ ਗਿਆ, ਕਿ ਅਸੀਂ ਇੰਨੇ ਪਦਾਰਥਵਾਦੀ ਹੋ ਗਏ ਕਿ ਅਸੀਂ ਭੁੱਲ ਚੱਲੇ ਕਿ ਜਿਹੜੀਆਂ ਚੀਜ਼ਾਂ ਸਾਡੀ ਪੀੜ੍ਹੀਆਂ ਨੇ ਨਹੀਂ ਕੀਤੀਆਂ, ਕਿ ਇਹ ਨੁਕਸ ਸਾਡੇ 'ਚ ਆ? ਨਹੀਂ, ਉਦੋਂ ਵੀ ਵੱਡੀ ਗੱਲ ਇਹ ਆ ਕਿ ਸਾਡੇ ਤੋਂ ਜਦੋਂ ਅਸੀਂ ਯੂਨੀਅਨ ਆਫ ਇੰਡੀਆ 'ਚ ਹੋਏ, ਜਦੋਂ ਅਸੀਂ ਇਹਦਾ ਹਿੱਸਾ ਬਣੇ, ਤਾਂ ਸਾਡੇ ਨਾਲ ਇੱਕ ਠੱਗੀ ਹੋ ਗਈ।